ਆਹ ਵੇਖੋ ਬਾਈ ਜੀ, ਆਹ ਹੁੰਦੀ ਆ ਹਰਮਨ ਪਿਆਰਤਾ। ਜਿਹੜੇ ਮੰਨ ਲਾ ਮੁੱਖ ਮੰਤਰੀ ਭਗਵੰਤ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਕੰਮਾਂ ਦੀ ਕੀ ਅਹਿਮੀਅਤ ਆ, ਕਿਵੇਂ ਲੋਕਾਂ ਦੇ ਵਿੱਚ ਜਨੂੰਨ ਆ। ਆਹ ਦੇਖੋ ਬਾਈ ਆਪ ਮੁਹਾਰੇ ਦਫ਼ਤਰ ਚ ਆਇਆ, ਆਪੇ ਦਫ਼ਤਰ ਦੇ ਵਿੱਚੋਂ ਝੰਡੇ ਲੈ ਕੇ ਆਇਆ ਤੇ ਗਾਂਹ ਵਾਲੀ ਗੱਲ ਇਹ ਆਪੇ ਦੱਸੂਗਾ।
ਆਪਾਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਬਹੁਤ। ਅਸੀਂ ਗਰੀਬ ਬੰਦਿਆਂ ਨੂੰ, ਸਾਡੇ ਛੇ ਬੰਦਿਆਂ ਨੂੰ ਇਸ ਸਰਕਾਰ ਦੇ ਵਿੱਚ ਨੌਕਰੀਆਂ ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ। ਅਸੀਂ ਇਹਨਾਂ ਦਾ ਬਹੁਤ ਹੀ ਬਹੁਤ ਸਤਿਕਾਰ ਕਰਦੇ ਹਾਂ।
ਬਾਈ ਜੀ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਮਜ਼ਦੂਰ ਹਾਂ ਜੀ, ਦਿਹਾੜੀ ਕਰਦੇ ਹਾਂ ਜੀ, ਦਿਹਾੜੀ। ਦਿਹਾੜੀ ਕਰਦੇ ਹਾਂ, 300 ਮਿਲ ਜੇ, 400 ਮਿਲ ਜੇ, ਜਿਹੋ ਜਿਹਾ ਹੁੰਦਾ, ਕਿਉਂ ਜੀ?
ਠੀਕ।
ਹਾਂ ਵੀ ਅਸੀਂ ਤਾਂ ਬਹੁਤ ਇਹ ਸਰਕਾਰ ਦਾ ਧੰਨਵਾਦ
ਨਹੀਂ, ਤੁਹਾਡੇ ਪਰਿਵਾਰ ਚੋਂ ਮਿਲੀ ਹੈ ਨੌਕਰੀ?
ਹਾਂਜੀ, ਹਾਂਜੀ, ਹਾਂ, ਖੁਦ ਮੇਰੇ ਮੁੰਡੇ ਨੂੰ, ਆਪਦੇ ਨੂੰ ਤੇ ਬਾਕੀ ਸਾਡੇ, ਹਾਂਜੀ, ਕਲਰਕ ਲੱਗਿਆ ਜੀ ਪਟਿਆਲੇ।
ਅੱਛਾ।
ਹਾਂਜੀ, ਹਾਂ।
ਦੂਜੇ ਪੰਜ ਬੰਦੇ ਨੇ ਜੀ।
ਤੇ ਉਹ ਦੋ ਟੀਚਰ ਕੁੜੀਆਂ। ਤੇ ਇੱਕ ਬਿਜਲੀ ਬੋਰਡ ਚ ਕਲਰਕ ਲੱਗਿਆ ਮੁੰਡਾ, ਇੱਕ ਜੇਈ ਲੱਗਿਆ ਜੀ ਸਾਡਾ ਦੋਹਤਾ, ਇੱਕ ਪਟਵਾਰੀ ਸਾਹਿਬ ਲੱਗੇ ਨੇ ਸਾਡਾ ਦੋਹਤਾ। ਤੇ ਬਹੁਤ ਬਹੁਤ ਸ਼ੁਕਰ ਹੈ ਐਸੇ ਸਰਕਾਰ ਦੇ ਇੱਕ ਸਾਲ ਦੇ ਵਿੱਚ ਜੀ। ਇੱਕ ਸਾਲ ਵਿੱਚ ਜੀ ਸਾਡੇ ਪਰਿਵਾਰ ਦੇ ਛੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਜੀ। ਤੇ ਬਾਕੀ ਅਸੀਂ ਬਹੁਤ ਸ਼ੁਕਰ ਕਰਦੇ ਹਾਂ ਮਾਲਕ ਦਾ। ਬਾਕੀ ਅਸੀਂ ਸਾਰੇ ਜੁੜ ਕੇ ਵੋਟਾਂ ਜਿੰਨਾ ਵੀ ਹੋਇਆ ਸੀ, ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਕਹਿ ਛੱਡਿਆ ਵੀ ਵੋਟਾਂ ਮਾਨ ਸਾਹਿਬ ਨੂੰ ਪਾਓ। ਹਾਂ ਜੀ, ਇਹ ਤੁਹਾਡੇ ਆਪਣੀ ਪਾਰਟੀ ਨੂੰ ਵੋਟ ਪੈ ਰਹੀ ਤੇ ਕੰਮਾਂ ਨੂੰ ਪੈ ਰਹੀ ਹੈ। ਆ ਹੁਣ ਉਦੋਂ ਸੁਖਬੀਰ ਬਾਦਲ ਕਹਿੰਦੇ 6 ਲੱਖ ਰੁਪਇਆ ਮੰਗਿਆ ਇਸੇ ਮੁੰਡੇ ਤੋਂ, ਸਾਡੇ ਤੋਂ। ਹਾਂ ਜੀ, 6 ਲੱਖ ਰੁਪਇਆ ਮੰਗਿਆ, ਹੁਣ ਲਾ ਲਓ ਵੀ ਤੁਸੀਂ, ਆ ਹੁਣ ਬਿਨਾਂ ਪੈਸਾ ਤੋਂ ਮਿਲੀ ਹੈ। ਹਾਂ ਜੀ, ਅਸੀਂ ਗਰੀਬ ਬੰਦੇ ਤੇ ਸਾਤੋਂ ਪੈਸਾ ਨਹੀਂ ਇਕੱਠਾ ਹੋਇਆ ਉਦੋਂ।
ਠੀਕ ਹੈ।
ਹਾਂਜੀ, ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ, ਗਰੀਬ ਦੇ ਹੱਕ 'ਚ ਖੜਨਾ ਹੈ, ਕਿਉਂਕਿ ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਕੋਈ ਬਾਈਪਾਸ ਨਹੀਂ, ਸਿੱਧਾ ਰਾਹ ਜਾਂਦਾ ਹੈ। ਗਰੀਬ ਦੀ ਹਾਅ ਨਾ ਲਓ ਕਦੇ। ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪ੍ਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪ੍ਰਮਾਤਮਾ, ਐਡੀ ਵੱਡੀ ਇੱਜ਼ਤ ਬਖਸ਼ਤੀ, ਐਡਾ ਵੱਡਾ ਮਾਣ ਬਖਸ਼ਤਾ, ਅਹੁਦਾ ਬਖਸ਼ਤਾ, ਬਸ ਹੁਣ ਇੱਕ ਸਮੱਤ ਬਖਸ਼ੀਂ, ਬਲ ਬਖਸ਼ੀਂ ਕਿ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ। ਇਹੋ ਜਿਹੇ ਫੈਸਲੇ ਜ਼ਰੂਰ ਕਰਵਾ ਦੀਂ ਮੈਥੋਂ, ਭਾਵੇਂ ਅੱਧੀ ਰਾਤ ਨੂੰ ਉਠਾ ਕੇ, ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਸੋ ਮੈਂ ਹਰ ਰੋਜ਼ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ, ਪਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ੀ ਹੈ, ਭਾਵੇਂ ਵਧਾਈਂ ਨਾ, ਪਰ ਇਹ ਤੋਂ ਘਟਣ ਨਾ ਦੇਈਂ, ਕਾਇਮ ਰੱਖ ਲਈਂ ਇੰਨੀ, ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ, ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ। ਕਈ ਜਨਮ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ ਤਾਂ ਵੀ ਜਨਮ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ।